ਸਤਿ ਸ੍ਰੀ ਅਕਾਲ ਸੱਜਣੋ, ਅੱਜ ਅਸੀਂ ਪਹੁੰਚ ਚੁੱਕੇ ਭਾਈ ਦਰਸ਼ਨ ਸਿੰਘ ਗਲਾਮੀ ਵਾਲੇ ਦੇ ਘਰੇ ਤੇ ਕਰਕੇ ਹਟੇ ਝੋਟੀ ਦਾ ਬਿਊਟੀ ਪਾਰਲਰ। ਵੇਖ ਸਕਦੇ ਹੋ ਸੱਜਣੋ, ਸਿੰਗ ਬਹੁਤ ਜ਼ਿਆਦਾ ਖੁੱਬੇ ਪਏ ਸੀ ਤੇ ਬਾਕੀ ਤੁਸੀਂ ਪਰਸਨੈਲਿਟੀ ਵੇਖ ਸਕਦੇ ਹੋ, ਹੁਣ ਤਾਂ ਲੱਗਦੀ ਹੈ ਝੋਟੀ। ਤੇ ਬਾਕੀ ਬਾਈ ਦਰਸ਼ਨ ਦੱਸੂਗਾ ਕਿਵੇਂ ਲੱਗੀ ਗੱਲਬਾਤ।
ਮੈਂ ਨਾ ਬੰਬ ਹੈ ਜੀ।
ਕਿਵੇਂ ਲੱਗੀ ਗੱਲਬਾਤ ਖਾਲਸਾ ਜੀ?
ਬਹੁਤ ਵਧੀਆ ਜੀ।
ਸੈੱਟ ਆ ਕੰਮ?
ਹਾਂਜੀ ਹਾਂਜੀ, ਓਕੇ। ਤੁਸੀਂ ਸਾਹਮਣੇ ਦੇਖੋ, ਇੱਥੇ ਨਾ ਘੱਟੋ ਘੱਟ ਹੀ ਮੇਰੇ ਚ ਆ ਵੇਖ ਲਓ, ਜ਼ਖਮ ਬਣੇ ਪਏ ਵਿੱਚ ਵੀ ਕਿੰਨੇ ਖੁੱਬੇ ਪਏ, ਤੇ ਉਂਝ ਵੀ ਪਹਿਲਾਂ ਮੋਟਾ ਮੋਟਾ ਸਿੰਗ ਹੀ ਬਹੁਤ ਸੋਹਣਾ, ਜਿਵੇਂ ਪਹਿਲਾਂ ਝੋਟੀ ਹੁੰਦੀ ਵੇ।
ਖੋ- ਓਕੇ, ਰੂਹ ਖੁਸ਼ ਹੋ ਗਈ ਸਰ।
ਮੈਂ ਨਾ ਓਕੇ ਨਜ਼ਾਰਾ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਮੈਂ ਨਾ ਬਾਈ ਕਿਰਪਾ ਕਰਕੇ ਤੇ ਬਣਵਾਓ ਸ- ਆਪਣੇ ਸਿੰਗ ਜਾਂ ਕੋਈ ਆਪਣਾ ਖੁਰ ਬਣਾਉਣਾ ਹੈ ਗਾਂ ਦਾ, ਮੱਝ ਦੇ ਸਿੰਗ ਬਣਾਉਣੇ ਆ ਤੇ ਵੀਰ ਜੀ ਨੂੰ ਸੰਪਰਕ ਕਰੋ। ਤੇ ਵੀਰ ਜੀ ਆ ਤਰਲੋਚਨ ਦਾ, ਡਾਕਟਰ ਤਰਲੋਚਨ ਸਿੰਘ ਜੀ, ਜੇ ਪਿੰਡ ਜੰਡ ਵਾਲੇ ਦਾ।
ਪਿੰਡ ਜੰਡ ਵਾਲਾ ਜੀ। ਤੇ ਆਪਾਂ ਤੰਗ ਤੁੰਗ ਤਾਂ ਨਹੀਂ ਕਰਦੇ ਖਾਲਸਾ ਜੀ ਜਾਨਵਰ ਨੂੰ?
ਹਾਂਜੀ।
ਤੰਗ ਤਾਂ ਨਹੀਂ ਕਰਦੇ ਖਾ
ਨਹੀਂ ਨਹੀਂ, ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਵਧੀਆ।
ਵੇਖ ਸਕਦੇ ਹੋ ਸੱਜਣਾ, ਪਰਸਨੈਲਿਟੀ ਪੂਰੀ ਘੈਂਟ ਬਣ ਗਈ, ਪੂਰਾ ਸੇਫਟੀ 'ਚ ਕੰਮ ਕੀਤਾ। ਜਲਦੀ ਜਲਦੀ ਵੀਡੀਓ ਕਰ ਦਿਓ ਸ਼ੇਅਰ। ਪਿੰਡ ਮੌਲਵੀ ਵਾਲੇ ਤੇ ਇੱਥੇ ਮੱਲਾਂ ਵਾਲੇ ਦੇ ਨੇੜੇ ਨਾਲ ਗੁਲਾਮੀ ਵਾਲਾ। ਤਾਂ ਠੀਕ ਹੈ ਜੀ, ਧੰਨਵਾਦ, thank you so ਮੱਚ। ਸਾਡੇ ਤੋਂ ਕੰਮ ਕਰਾਉਣ ਲਈ ਸਕਰੀਨ ਤੇ ਚੱਲ ਰਿਹਾ ਨੰਬਰ। ਧੰਨਵਾਦ, thank you so much.